ਚਲੋ ਨਾਅਰੇ ਲਾ ਲਓ ਫਿਰ ਹੁਣ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਆਵਾਜ਼ ਆਵੇ ਪੂਰੀ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਦਾ ਏਕਾ ਜਿੰਦਾਬਾਦ। ਮਾੜੇ ਪਤਾ ਲੱਗੇ, ਆਵਾਜ਼ ਮਾਰਿਓ, ਪਤਾ ਲੱਗੇ ਯਾਰ ਇੱਥੇ ਕਿਸਾਨ ਜਿਹੜੇ ਖਰੜੇ ਦੀਆਂ ਕਾਪੀਆਂ ਸਾੜ ਰਹੇ ਆ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਧੰਨਵਾਦ ਜੀ। ਦਾ ਏਕਾ ਜਿੰਦਾਬਾਦ। ਮਾੜੇ ਪਤਾ ਲੱਗੇ, ਆਵਾਜ਼ ਮਾਰਿਓ, ਪਤਾ ਲੱਗੇ ਯਾਰ ਇੱਥੇ ਕਿਸਾਨ ਜਿਹੜੇ ਖਰੜੇ ਦੀਆਂ ਕਾਪੀਆਂ ਸਾੜ ਰਹੇ ਆ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਧੰਨਵਾਦ ਜੀ। ਸੀਗੀਆਂ ਉਦੋਂ ਹਰੇਕ ਪਿੰਡਾਂ 'ਚ, ਸੱਥਾਂ 'ਚ ਜਾਂ ਦੁਕਾਨਾਂ ਤੇ ਇੱਕ ਖੁਸ਼ੀ ਦੀ ਲਹਿਰ ਹੁੰਦੀ ਸੀਗੀ ਵੀ ਅੱਜ ਸਰਕਾਰ ਬਜਟ ਪੇਸ਼ ਕਰੂਗੀ, ਸਾਨੂੰ ਕੁਝ ਦੇਊਗੀ। ਪਰ ਜਦੋਂ ਦੀ ਮੋਦੀ ਦੀ ਸਰਕਾਰ ਆਈ ਹੈ, ਉਦੋਂ ਤੋਂ ਦੇਣਾ ਤਾਂ ਕੀ ਸੀਗਾ, ਜਿਹੜੇ ਕਿਸਾਨ ਖੁਦ ਖੇਤੀ ਕਰ ਰਹੇ ਆ, ਉਹਨਾਂ ਤੋਂ ਵੀ ਲੈ ਰਹੀ ਆ ਉਹ। ਉਹਨਾਂ ਤੋਂ ਖੋਹ ਕੇ ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਨੂੰ ਦੇਣਾ ਚਾਹੁੰਦੇ ਆ। ਉਹ ਕਿਸੇ ਹਾਲਤ 'ਚ ਵੀ ਅਸੀਂ ਸੰਯੁਕਤ ਕਿਸਾਨ ਮੋਰਚਾ ਨਹੀਂ ਦੇਣ ਦੇਵਾਂਗੇ। ਜਿਵੇਂ ਇਹਨਾਂ ਨੇ ਪਹਿਲਾਂ ਪਿੱਛੇ ਖਰੜਾ ਲਿਆਂਦਾ, ਮੰਡੀਆਂ ਨੂੰ ਭੰਗ ਕਰਨਾ, ਉਹਦੇ ਤੇ ਵੀ ਵਿਰੋਧ ਹੈ। ਤੇ ਆਉਣ ਵਾਲੇ ਸਮੇਂ 'ਚ ਆਪਾਂ ਵੱਡਾ ਪ੍ਰੋਗਰਾਮ ਦੇ ਕੇ ਇੱਕ ਅੰਦੋਲਨ ਸ਼ੁਰੂ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਦੋ ਫੋਰਮ ਬੈਠੇ ਆ, ਉਹਨਾਂ ਤੋਂ ਵੀ ਗੱਲਾਂ ਨੇ ਕੋਈ ਨਹੀਂ ਗੱਲ ਨਿਬੜੀ ਸਿਰੇ। 14 ਤਰੀਕ ਦਿੱਤੀ ਹੈ, ਸਾਨੂੰ ਲੱਗਦਾ ਉਹ 'ਚ ਵੀ ਕੁਛ ਨਹੀਂ ਨਿਬੜਨਾ। ਇਸ ਵਾਸਤੇ ਕਿਸਾਨ ਸਾਥੀਓ, ਆਪਣੀਆਂ ਜਿੰਨੀਆਂ ਵੀ ਜਥੇਬੰਦੀਆਂ ਆਈਆਂ, ਮੈਂ ਜਗਜੀਤ ਸਿੰਘ ਨੂੰ ਬੇਨਤੀ ਕਰਦਾ, ਉਹ ਆਪਣੀਆਂ ਨਾਂ ਲਿਖ ਲੇ। ਉਸ ਤੋਂ ਬਾਅਦ ਜੇ ਕਿਸੇ ਹੋਰ ਇੱਕ ਇੱਕ ਜਥੇਬੰਦੀ ਨੇ, ਬੁਲਾਰੇ ਨੇ ਬੋਲਣਾ ਤਾਂ ਉਹ ਆ ਕੇ ਬੋਲ ਸਕਦਾ। ਉਸ ਤੋਂ ਬਾਅਦ ਆਪਾਂ ਕਾਪੀਆਂ ਸਾੜਾਂਗੇ। ਵਾਹਿਗੁਰੂ ਜੀ ਕਾ ਖਾਲਸਾ। ਸੀਗੀਆਂ ਉਦੋਂ ਹਰੇਕ ਪਿੰਡਾਂ 'ਚ, ਸੱਥਾਂ 'ਚ ਜਾਂ ਦੁਕਾਨਾਂ ਤੇ ਇੱਕ ਖੁਸ਼ੀ ਦੀ ਲਹਿਰ ਹੁੰਦੀ ਸੀਗੀ ਵੀ ਅੱਜ ਸਰਕਾਰ ਬਜਟ ਪੇਸ਼ ਕਰੂਗੀ, ਸਾਨੂੰ ਕੁਝ ਦੇਊਗੀ। ਪਰ ਜਦੋਂ ਦੀ ਮੋਦੀ ਦੀ ਸਰਕਾਰ ਆਈ ਹੈ, ਉਦੋਂ ਤੋਂ ਦੇਣਾ ਤਾਂ ਕੀ ਸੀਗਾ, ਜਿਹੜੇ ਕਿਸਾਨ ਖੁਦ ਖੇਤੀ ਕਰ ਰਹੇ ਆ, ਉਹਨਾਂ ਤੋਂ ਵੀ ਲੈ ਰਹੀ ਆ ਉਹ। ਉਹਨਾਂ ਤੋਂ ਖੋਹ ਕੇ ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਨੂੰ ਦੇਣਾ ਚਾਹੁੰਦੇ ਆ। ਉਹ ਕਿਸੇ ਹਾਲਤ 'ਚ ਵੀ ਅਸੀਂ ਸੰਯੁਕਤ ਕਿਸਾਨ ਮੋਰਚਾ ਨਹੀਂ ਦੇਣ ਦੇਵਾਂਗੇ। ਜਿਵੇਂ ਇਹਨਾਂ ਨੇ ਪਹਿਲਾਂ ਪਿੱਛੇ ਖਰੜਾ ਲਿਆਂਦਾ, ਮੰਡੀਆਂ ਨੂੰ ਭੰਗ ਕਰਨਾ, ਉਹਦੇ ਤੇ ਵੀ ਵਿਰੋਧ ਹੈ। ਤੇ ਆਉਣ ਵਾਲੇ ਸਮੇਂ 'ਚ ਆਪਾਂ ਵੱਡਾ ਪ੍ਰੋਗਰਾਮ ਦੇ ਕੇ ਇੱਕ ਅੰਦੋਲਨ ਸ਼ੁਰੂ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਦੋ ਫੋਰਮ ਬੈਠੇ ਆ, ਉਹਨਾਂ ਤੋਂ ਵੀ ਗੱਲਾਂ ਨੇ ਕੋਈ ਨਹੀਂ ਗੱਲ ਨਿਬੜੀ ਸਿਰੇ। 14 ਤਰੀਕ ਦਿੱਤੀ ਹੈ, ਸਾਨੂੰ ਲੱਗਦਾ ਉਹ 'ਚ ਵੀ ਕੁਛ ਨਹੀਂ ਨਿਬੜਨਾ। ਇਸ ਵਾਸਤੇ ਕਿਸਾਨ ਸਾਥੀਓ, ਆਪਣੀਆਂ ਜਿੰਨੀਆਂ ਵੀ ਜਥੇਬੰਦੀਆਂ ਆਈਆਂ, ਮੈਂ ਜਗਜੀਤ ਸਿੰਘ ਨੂੰ ਬੇਨਤੀ ਕਰਦਾ, ਉਹ ਆਪਣੀਆਂ ਨਾਂ ਲਿਖ ਲੇ। ਉਸ ਤੋਂ ਬਾਅਦ ਜੇ ਕਿਸੇ ਹੋਰ ਇੱਕ ਇੱਕ ਜਥੇਬੰਦੀ ਨੇ, ਬੁਲਾਰੇ ਨੇ ਬੋਲਣਾ ਤਾਂ ਉਹ ਆ ਕੇ ਬੋਲ ਸਕਦਾ। ਉਸ ਤੋਂ ਬਾਅਦ ਆਪਾਂ ਕਾਪੀਆਂ ਸਾੜਾਂਗੇ। ਵਾਹਿਗੁਰੂ ਜੀ ਕਾ ਖਾਲਸਾ। ਕਿਸਾਨ ਸਾਥੀਓ, ਥੋੜਾ ਤੁਹਾਨੂੰ ਮੈਂ ਹੋਰ ਦੱਸਣਾ ਚਾਹੁੰਦਾ, ਜਿਹੜੀਆਂ ਸਰਕਾਰਾਂ ਆਪਣੇ ਕਰੋਨੇ ਦੇ ਦੌਰਾਨ ਜਿੰਨੀਆਂ ਵੀ ਫੈਕਟਰੀਆਂ ਸੀਗੀਆਂ, ਜਿੰਨੇ ਵੀ ਕਾਰੋਬਾਰ ਸੀਗੇ, ਉਹ ਸਾਰੇ ਖੜ ਗਏ ਸੀਗੇ। ਪਰ ਜਿਹੜਾ ਪਾਣੀ ਦੇਵਤਾ ਹੈ ਤੇ ਅੰਨ ਦੇਵਤਾ ਹੈ, ਇਹ ਇੱਕ ਭਰ ਵੀ ਨਹੀਂ ਖੜਾ ਸੀਗਾ। ਇਹਦੇ ਲੰਗਰ ਲੱਗੇ ਆ ਪੂਰੇ ਦੇਸ਼ ਵਿਦੇਸ਼ਾਂ 'ਚ। ਤੇ ਜੇ ਕਾਰਪੋਰੇਟ ਘਰਾਣਾ ਹੈ, ਇਹਨਾਂ ਦਾ ਦਿਮਾਗ ਪਤਾ ਕਿਹੜੇ ਪਾਸੇ ਜਾ ਵੜਿਆ? ਇਹਨਾਂ ਨੇ ਵੱਡੀਆਂ ਵੱਡੀਆਂ ਫੈਕਟਰੀਆਂ ਵੀ ਲਾ ਲੀਆਂ, ਕਾਰੋਬਾਰ ਵੀ ਕਰ ਲਏ। ਕਰੀਏ ਜਦੋਂ ਫੇਲ ਹੋਣ ਤੇ ਉਹਦਾ ਦੂਜਾ ਕਾਰੋਬਾਰ ਕਰ ਲੈਂਦੇ ਆ, ਉਹ ਵੀ ਫੇਲ ਹੋ ਜਾਂਦਾ ਹੈ। ਇਹਨਾਂ ਦੀ ਸੋਚ ਇਹ ਜਾ ਵੜੀ ਹੈ ਨਾ ਤਾਂ ਪਾਣੀ ਬਿਨਾਂ ਸਰਦਾ ਹੈ, ਤੇ ਜਿਹੜੀ ਆਪਣੀ ਕਣਕ ਆ, ਅੰਨ ਹੈ, ਨਾ ਇਹਦੇ ਬਿਨਾਂ ਸਰਦਾ ਹੈ। ਆਪਾਂ ਇਹਦੇ ਤੇ ਕਬਜ਼ਾ ਕਰੀਏ। ਇਸ ਵਾਸਤੇ ਜਿਹੜੀ ਕਾਰਪੋਰੇਟ ਘਰਾਣੇ, ਜਿਹੜੇ ਸੈਂਟਰ ਦੀਆਂ ਸਰਕਾਰਾਂ ਹੈ, ਇਹਨਾਂ ਤੇ ਅੱਖ ਹੈ, ਇਹ ਕਰਦਾ ਰੁਜ਼ਗਾਰ। ਅੱਜ ਵੀ ਜਿਹੜੀ ਮੋਦੀ ਦੀ ਸਰਕਾਰ, ਅਸੀਂ ਕਹਿ ਸਕਦੇ ਹਾਂ ਮੋਦੀ ਦੀ ਸਰਕਾਰ ਨਹੀਂ, ਇਹ ਕਾਰਪੋਰੇਟ ਘਰਾਣੇ ਦੀ ਸਰਕਾਰ ਹੈ। ਅੱਜ ਜਿਹੜੀ ਉਹਨਾਂ ਦੀ ਅੱਖ ਹੈ, ਆਪਣੇ ਅੰਨ ਤੇ ਹੈ। ਇਹ ਕਿਸੇ ਹਾਲਤ ਵਿੱਚ ਅਸੀਂ ਜਾਣ ਨਹੀਂ ਦੇਵਾਂਗੇ। ਜਿਵੇਂ ਜਿਉਂਦ ਪਿੰਡ ਦੇ ਨੇੜੇ ਕੋਲੇ ਆਸੇ-ਪਾਸੇ 700 ਕਿੱਲਾ ਇਹ ਹੜੱਪਣਾ ਚਾਹੁੰਦੇ ਆ, ਕਿਸਾਨਾਂ ਤੋਂ ਖੋਹਣਾ ਚਾਹੁੰਦੇ ਆ। ਉੱਥੇ ਸਾਡੇ ਉਗਰਾਹਾਂ ਵਾਲੇ ਵੀਰ ਖੜੇ ਆ, ਇਹਨਾਂ ਦੀ ਜਥੇਬੰਦੀ ਦਾ ਧਰਨਾ ਵੀ ਪੱਕਾ ਚਲਾਤਾ ਹੈ, ਨਾਲ ਦੂਜੇ ਜਥੇਬੰਦੀਆਂ ਦੀ ਸਪੋਰਟ ਹੈ। ਉਹਨਾਂ ਤੇ 307 ਧਾਰਾ ਲਾ ਕੇ ਪਰਚੇ ਵੀ ਪਾਏ ਗਏ ਆ, ਨਾਲ ਦੂਜੇ ਜਥੇਬੰਦੀਆਂ ਦੇ ਪਰਚੇ ਪਾਏ ਗਏ ਆ। ਇਹ ਡਰਾਉਣਾ ਚਾਹੁੰਦੇ ਆ। ਤੁਸੀਂ ਇਹ ਚੀਜ਼ ਸੋਚ ਕੇ ਦੇਖੋ, ਕਿਸਾਨ ਜਿਹੜੇ ਸੀਗੇ ਉਹ ਆਪਦੇ ਵਾਹਣ 'ਚ ਸੀਗੇ, ਆਪਦੇ ਵਾਹਣ 'ਚ ਕੰਮ ਕਰ ਰਹੇ ਸੀਗੇ। ਇੱਥੋਂ ਦੀ ਪੰਜਾਬ ਸਰਕਾਰ ਜਿਹੜੀ ਕਹਿੰਦੇ ਸੀ ਆਮ ਜਨਤਾ ਦੀ ਸਰਕਾਰ ਹੈ, ਉੱਥੇ ਕਿਸਾਨ ਜੋ ਕੰਮ ਕਰ ਰਹੇ ਉਹਨਾਂ ਦੇ ਧੱਕੇ ਨਾਲ ਪੈਲੀ ਖੋਹ ਕੇ ਜਿਹਨਾਂ ਜਥੇਬੰਦੀਆਂ ਗਈਆਂ ਉਹਨਾਂ ਤੇ ਪਰਚੇ ਪਾਏ ਗਏ ਆ। ਅਸੀਂ ਕਿਸੇ ਹਾਲਤ ਵੀ ਇਹ ਬਰਦਾਸ਼ਤ ਨਹੀਂ ਕਰਾਂਗੇ। ਜਿਹੜਾ ਘੋਲ ਆ ਇਕੱਲੇ ਜਿਉਂਦ ਨਹੀਂ, ਉਹ ਪੂਰੇ ਪੰਜਾਬ 'ਚ ਲਿਜਾਵਾਂਗੇ। ਪੰਜਾਬ 'ਚ ਲਿਜਾ ਕੇ ਕਿਸੇ ਹਾਲਤ ਵੀ ਇਹਨਾਂ ਨੂੰ ਪੈਲੀ ਅਸੀਂ ਨਹੀਂ ਦੇਵਾਂਗੇ। ਸਾਨੂੰ ਮਰਨਾ ਮਨਜ਼ੂਰ ਹੈ। ਇਸ ਵਾਸਤੇ ਕਿਸਾਨ ਸਾਥੀਓ, ਜਿਹੜੀਆਂ ਸਰਕਾਰਾਂ, ਅੱਗੇ ਸਰਕਾਰਾਂ ਆਉਂਦੀਆਂ ਸੀ ਨਹੀਂ, ਇਹ ਸਰਕਾਰਾਂ ਨਹੀਂ ਰਹਿ ਗਈਆਂ, ਕਾਰਪੋਰੇਟ ਘਰਾਣੇ ਦੀਆਂ ਸਰਕਾਰਾਂ ਰਹਿ ਗਈਆਂ। ਤੇ ਪਰ ਮੂੰਹ ਤੋੜਵਾਂ ਜਵਾਬ ਦੇਈ ਚੱਲਾਂਗੇ, ਜਿੰਨਾ ਕੁਛ ਮਰਜ਼ੀ ਕਰ ਲੈਣ। ਹੁਣ ਅੱਗੇ ਮੈਂ ਬੇਨਤੀ ਕਰਕੇ ਕੋਈ ਕਿਸੇ ਜਥੇਬੰਦੀ ਦੇ ਬੰਦੇ ਨੇ ਬੋਲਣਾ ਤਾਂ ਇੱਥੇ ਆ ਜਾਓ, ਤੇ ਨਹੀਂ ਉਸ ਤੋਂ ਬਾਅਦ ਨਹੀਂ ਆਪਾਂ ਕਾਪੀਆਂ ਸਾੜ ਦਈਏ ਕਿ ਕਾਪੀਆਂ ਸਾੜਨੀ ਹੈ। ਧੰਨਵਾਦ ਜੀ। ਲਿਆਓ ਜਗਜੀਤ ਸਿੰਘ। ਜਿੰਦਾਬਾਦ। ਬੜੇ ਪਤਾ ਲੱਗੇ, ਆਵਾਜ਼ ਮਾਰਿਓ, ਪਤਾ ਲੱਗੇ ਯਾਰ ਇੱਥੇ ਕਿਸਾਨ ਜਿਹੜੇ ਖਰੜੇ ਦੀਆਂ ਕਾਪੀਆਂ ਸਾੜ ਰਹੇ ਆ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਦਾ ਏਕਾ ਜਿੰਦਾਬਾਦ। ਬੜੇ ਪਤਾ ਲੱਗੇ, ਆਵਾਜ਼ ਮਾਰਿਓ, ਪਤਾ ਲੱਗੇ ਯਾਰ ਇੱਥੇ ਕਿਸਾਨ ਜਿਹੜੇ ਖਰੜੇ ਦੀਆਂ ਕਾਪੀਆਂ ਸਾੜ ਰਹੇ ਆ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਧੰਨਵਾਦ ਜੀ।